ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਤੁਹਾਨੂੰ ਅੱਜ ਗੋਲਡੀ ਭਰਾ ਨੂੰ ਮਿਲਾਉਂਦੇ ਆ। ਮੁੰਡਾ ਹੈਗਾ ਬਸੀ ਦਾ, ਬਹੁਤ ਮਿਹਨਤ ਕਰਦਾ, ਆਪ ਹੱਥੀਂ ਕੰਮ ਕਰਦਾ। ਦੇਖੋ ਟਰੈਲੀ ਨੂੰ ਕਾਸਕਟ ਮਾਰ ਰਿਹਾ, ਰੰਗ ਲਾਉਣਾ ਇਹਨੇ, ਫਿਰ ਇਹ ਤੋਂ ਬਾਅਦ ਕਰੂਗਾ ਤੁਹਾਡੇ ਘਰੇ ਆ ਕੇ। ਨਾਲੇ ਸਾਰਿਆਂ ਨੂੰ ਵੱਧ ਜਿਹੜੀ ਸਹੂਲਤ ਦੀ ਗੱਲ ਆ, ਤੁਹਾਡੇ ਘਰੇ ਆ ਕੇ ਇਹ ਰੰਗ ਕਰਕੇ ਜਾਊਗਾ। ਕਿਵੇਂ ਗੋਲਡੀ ਬਾਈ?
ਵਧੀਆ।
ਕਿੱਥੇ ਰਹਿਣਾ?
ਬਸੀ ਪਠਾਣਾ।
ਬਸੀ ਪਠਾਣਾ ਵੀ ਰਹਿੰਦਾ। ਨੰਬਰ ਬੋਲੀ ਮਾੜਾ ਜਿਹਾ ਆਪਦਾ।
ਨੰਬਰ ਹੈਗਾ ਸਤਾਨਵੇਂ ਡਬਲ ਜ਼ੀਰੋ ਨੌ ਸੋਲਾਂ ਡਬਲ ਜ਼ੀਰੋ ਅੱਠ।
ਸਤਾਨਵੇਂ ਡਬਲ ਜ਼ੀਰੋ ਨੌ ਸੋਲਾਂ ਡਬਲ ਜ਼ੀਰੋ ਅੱਠ। ਲਓ ਵੀ ਸੱਜਣੋ, ਜਿਹਨੇ ਕਿਸੇ ਨੇ ਰੰਗ ਕਰਾਉਣਾ ਟਰੈਕਟਰ ਨੂੰ, ਟਰਾਲੀ ਨੂੰ ਤੇ ਗੱਡੀ ਨੂੰ, ਠੀਕ ਹੈ, ਸਾਰਿਆਂ ਨੂੰ ਵਨ ਕਲਾਸ ਕਲਰ ਕਰਦਾ ਬਾਈ। ਇਹਨੂੰ ਵੱਧ ਤੋਂ ਵੱਧ ਕੰਮ ਦਿਓ। ਜੇ ਕਿਸੇ ਮੇਰੇ ਵੀਰ ਭਾਈ ਨੇ ਰੰਗ ਕਰਾਉਣਾ, ਬਾਈ ਨਾਲ ਸੰਪਰਕ ਕਰ ਲਿਓ, ਤੁਹਾਨੂੰ ਨੰਬਰ ਦੇਤਾ, ਠੀਕ ਹੈ। ਤੇ ਜਿੱਦਣ ਇਹ ਟਰਾਲੀ ਨੂੰ ਪੂਰਾ ਰੰਗ ਹੋ ਗਿਆ, ਪੂਰੀ ਐਨ ਹੋ ਗਈ, ਠੀਕ ਹੈ, ਤੁਹਾਨੂੰ ਉਦਣ ਦੀ ਵੀਡੀਓ ਵੀ ਪਾਵਾਂਗੇ। ਅੱਜ ਇਹ ਦੇਖੋ, ਆ ਚੈੱਕ ਕਰੋ, ਐ ਰੰਗ ਲੈ ਜਾਂਦਾ, ਦੇਖ ਲਓ ਹੈ, ਇਹ ਆਪ ਲੱਗਿਆ ਹੋਇਆ ਵਿਚਾਰਾ ਹੱਥੀਂ, ਠੀਕ ਆ। ਕੋਈ ਪੈਸੇ ਨਹੀਂ, ਬਹੁਤ ਤੋਂ ਘੱਟ ਤੋਂ ਘੱਟ ਜਾਇਜ਼ ਰੇਟਾਂ ਤੇ ਤੁਹਾਡਾ ਕੰਮ ਕਰਕੇ ਦਊਗਾ, ਪੂਰੇ ਜਾਇਜ਼ ਰੇਟਾਂ ਤੇ। ਬਾਈ ਜਿਹਨੇ ਆਪਣੀ ਵੀਡੀਓ ਤੇ ਦਿਖਾਤੀ, ਠੀਕ ਆ, ਉਹਦਾ ਮਾਣ ਤਾਣ ਭਾਈ ਬਣ ਕੇ ਆਪੇ ਕਰਦੀ, ਠੀਕ ਹੈ। ਬਾਹਲਾ ਤੁਸੀਂ ਵੀ ਬਾਈ ਨਾਲ ਨਜਾਇਜ਼ ਧੱਕਾ ਨਾ ਕਰਿਓ, ਠੀਕ ਹੈ। ਜਿਵੇਂ ਤੁਹਾਨੂੰ ਸਹੀ ਲੱਗਿਆ, ਜਿਵੇਂ ਬਾਈ ਨੂੰ ਸਹੀ ਲੱਗਿਆ, ਓਕਣ ਤੁਹਾਡੇ ਨਾਲ ਕਰੂਗਾ, ਠੀਕ ਹੈ। ਤੇ ਦਿਓ ਬਾਈ ਨੂੰ ਕੰਮ ਹੈ, ਤੁਹਾਡੇ ਘਰੇ ਆ ਕੇ ਕਰਕੇ ਜਾਊਗਾ। ਹੁਣ ਵਿਹਲੇ ਆ ਤੇ ਇਹ ਵੀ ਬਾਈ ਵਿਹਲਾ, ਇੱਕ ਵਾਰ ਤੁਸੀਂ ਫੋਨ ਤੇ ਸੰਪਰਕ ਕਰ ਲਿਓ ਬਾਈ ਨਾਲ, ਠੀਕ ਆ। ਜਿਵੇਂ ਹੋਊਗਾ ਉਦਾਂ ਤੁਹਾਡੇ ਨਾਲ ਗੱਲਬਾਤ ਕਰ ਲੂਗਾ। ਤੇ ਆ ਕਲਰ ਲਾ ਰਿਹਾ ਬਾਈ, ਤੁਹਾਨੂੰ ਫੇਰ ਦਿਖਾਉਂਦੇ ਆ। ਤੇ ਜਿੱਦਾਂ ਟਰਾਲੀ ਰੰਗ ਹੋ ਗਈ, ਤੁਹਾਨੂੰ ਉਦਣ ਵੀ ਦਿਖਾਉਂਦੇ ਆ। ਚਲੋ ਧੰਨਵਾਦ ਜੀ।